ਅਸੀਂ ਛੱਡ ਦਈਏ ਜਿਹੜੀ ਚੰਡੀਗੜ੍ਹ ਤੋਂ ਸ਼ਰਾਬ ਆਉਂਦੀ ਹੈ, ਅਸੀਂ ਛੱਡ ਦਈਏ ਜਿਹੜੀ ਹਰਿਆਣੇ ਤੋਂ ਆਉਂਦੀ ਹੈ, ਅਸੀਂ ਉਹਦੀ ਵੀ ਗੱਲ ਨਾ ਕਰੀਏ ਜਿਹੜੀ ਲੋਕ ਘਰਾਂ 'ਚ ਕੱਢਦੇ ਨੇ ਗੁੜ ਪਾ ਕੇ। ਅਸੀਂ ਜਿਹੜੀ ਸਰਕਾਰੀ ਮਾਨਤਾ ਪ੍ਰਾਪਤ ਹੈ ਉਹ ਬੋਤਲਾਂ ਦੀ ਗੱਲ ਕਰ ਲਈਏ ਤਾਂ ਉਹ ਅੰਦਾਜ਼ਨ ਇਕਤਾਲੀ ਕਰੋੜ ਸ਼ਰਾਬ ਦੀਆਂ ਬੋਤਲਾਂ ਨੇ ਜਿਹੜੀਆਂ ਸਾਡੇ ਪੇਂਡੂ ਲੋਕ ਨੇ ਜਿਹੜੇ ਇਹ ਪੀਂਦੇ ਨੇ। ਹੁਣ ਇਹ ਕਹਿ ਮੈਂ ਤੁਹਾਨੂੰ ਕਹਿ ਤਾ ਵੀ ਇਕਤਾਲੀ ਕਰੋੜ ਬੋਤਲਾਂ ਨੇ ਜਿਹੜੀਆਂ ਪੇਂਡੂ ਪੀ ਜਾਂਦੇ ਨੇ। ਹੁਣ ਇਕਤਾਲੀ ਕਰੋੜ ਬੋਤਲਾਂ ਬਣਦੀਆਂ ਕਿੰਨੀਆਂ ਨੇ?
ਹੂੰ
ਇੱਥੇ ਹੁਣ ਥੋੜ੍ਹੀ ਜਿਹੀ ਕੈਲਕੂਲੇਸ਼ਨ ਕਰਿਓ। ਇਹ ਮੰਨ ਲਓ ਤੁਸੀਂ ਵੀ ਇਕਤਾਲੀ ਕਰੋੜ ਬੋਤਲਾਂ, ਜਿਹੜਾ ਪੈਟਰੋਲ ਪੰਪ ਤੇ ਟੈਂਕਰ ਖੜ੍ਹਾ ਹੁੰਦਾ ਨਾ, ਉਹ ਬਾਰਾਂ ਹਜ਼ਾਰ ਲੀਟਰ ਦੀ ਕਪੈਸਿਟੀ ਦਾ ਹੁੰਦਾ ਹੈ।
ਹੂੰ ਠੀਕ ਹੈ ਜੀ।
ਉਹ 'ਚ ਜੇ ਉਹ ਪੰਜਾਬ ਦੀ ਸ਼ਰਾਬ, ਠੇਕਿਆਂ ਵਾਲੀ ਸ਼ਰਾਬ ਉਹ ਟੈਂਕਰਾਂ 'ਚ ਪਾਉਣੀ ਸ਼ੁਰੂ ਕਰ ਦਈਏ ਤਾਂ ਪੰਦਰਾਂ ਹਜ਼ਾਰ ਦੋ ਸੌ ਇਕਾਨਵੇਂ ਟੈਂਕਰ ਭਰ ਜਾਣਗੇ।
ਹੂੰ।